ਅੱਜ ਇਹਨਾਂ ਗਰੀਬ ਮਜ਼ਦੂਰਾਂ ਨੇ ਪੂਰੇ ਪੰਜਾਬ ਦੇ ਅੰਦਰ ਵੱਖ-ਵੱਖ ਮੰਤਰੀਆਂ ਦੇ ਘਰ ਘੇਰੇ ਨੇ ਤੇ ਇਹ ਕਹਿ ਰਹੇ ਨੇ ਕਿ ਹਨੇਰਿਆਂ ਨੂੰ ਕਹਿ ਦਿਓ ਚਾਨਣ ਬਗਾਵਤ ਕਰ ਰਿਹਾ, ਧਰਤੀ ਨੇ ਪਾਈ ਬਾਤ ਤੇ ਅੰਬਰ ਹੁੰਗਾਰਾ ਭਰ ਰਿਹਾ। ਇਹ ਗਰੀਬ ਮਜ਼ਦੂਰ ਕਹਿ ਰਹੇ ਨੇ ਕਿ ਸਾਡੇ ਨਾਲ ਭਗਵੰਤ ਮਾਨ ਸਰਕਾਰ ਨੇ ਵੋਟਾਂ ਤੋਂ ਪਹਿਲਾਂ ਕਾਫੀ ਵਾਅਦੇ ਕੀਤੇ ਸੀ ਤੇ ਬਾਅਦ ਵਿੱਚ ਸਾਡੀ ਸਾਰ ਨਹੀਂ ਪੁੱਛੀ। ਇਹਨਾਂ ਦਾ ਕਹਿਣਾ ਕਿ ਭਗਵੰਤ ਮਾਨ ਸਰਕਾਰ ਨੇ ਸਾਨੂੰ ਕਈ ਵਾਰ ਮੀਟਿੰਗ ਦਿੱਤੀ ਤੇ ਮੀਟਿੰਗ ਦੇ ਕੇ ਬਾਅਦ ਵਿੱਚ ਸਾਡੇ ਨਾਲ ਕਦੇ ਮੀਟਿੰਗ ਨਹੀਂ ਕੀਤੀ ਤੇ ਬਾਕੀ ਜਿੰਨੇ ਵੀ ਵਾਅਦੇ, ਚਾਹੇ ਉਹ ਪਲਾਟਾਂ ਦੇ, ਚਾਹੇ ਵੱਖ-ਵੱਖ ਹੋਰ ਮੰਗਾਂ ਨੂੰ ਲੈ ਕੇ ਉਹਨਾਂ ਨੇ ਕੀਤੇ ਸੀ, ਇੱਕ ਵੀ ਪੂਰਾ ਨਹੀਂ ਕੀਤਾ। ਤੇ ਅੱਜ ਆਪਣੀਆਂ ਸਾਰੀਆਂ ਮੰਗਾਂ ਨੂੰ ਲੈ ਕੇ ਮਜ਼ਦੂਰ ਵੱਖ-ਵੱਖ ਥਾਵਾਂ ਤੇ ਇਕੱਠੇ ਹੋਏ ਨੇ। ਹੁਣ ਇਸ ਟਾਈਮ ਅਸੀਂ ਕੁਲਤਾਰ ਸਿੰਘ ਸੰਧਵਾਂ ਜਿਹੜੇ ਸਪੀਕਰ ਨੇ ਉਹਨਾਂ ਦੀ ਕੋਠੀ ਦੇ ਅੱਗੇ ਆ ਤੇ ਉੱਥੇ ਮਜ਼ਦੂਰਾਂ ਨੇ ਕੁਲਤਾਰ ਸਿੰਘ ਸੰਧਵਾਂ ਦੀ ਕੋਠੀ ਦਾ ਘਿਰਾਓ ਕੀਤਾ। ਆਪਾਂ ਇਹਨਾਂ ਮਜ਼ਦੂਰ ਭੈਣਾਂ ਭਰਾਵਾਂ ਤੋਂ ਹੀ ਜਾਣਦੇ ਆ ਕਿ ਉਹਨਾਂ ਦੀਆਂ ਕੀ ਮੰਗਾਂ ਨੇ, ਆਪਣੀਆਂ ਕਿਹੜੀਆਂ ਮੰਗਾਂ ਨੂੰ ਲੈ ਕੇ ਉਹ ਇੱਥੇ ਆਏ ਨੇ।
ਬਾਈ ਜੀ, ਤੁਸੀਂ ਅੱਜ ਪੰਜਾਬ 'ਚ ਮੰਤਰੀਆਂ ਦੇ ਘਰ ਘੇਰੇ ਨੇ, ਤੁਹਾਡੀਆਂ ਮੰਗਾਂ ਕੀ ਨੇ, ਮਸਲੇ ਕੀ ਨੇ?
ਬਹੁਤ ਲੰਮਾ ਸਮਾਂ ਹੋ ਗਿਆ।